ਦੀ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਜਿਹੜੀਆਂ ਲੋਕ ਸਭਾ ਦੀਆਂ ਲਖਣਾ ਹੋਈਆਂ ਉਹਦੇ 'ਚ ਮੈਂ ਡੇਰਾ ਬਾਬਾ ਨਾਨਕ ਵਾਸੀਆਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਜਿੰਨਾ ਬੜੀ ਵੱਡੀ ਜਿਹੜੀ ਆ ਵੋਟਾਂ 'ਚ ਆਮ ਆਦੀ ਪਾਰਟੀ ਨੂੰ ਵੋਟਾਂ ਪਾ ਕੇ ਬੜੀ ਵੱਡੀ ਪੱਧਰ ਤੇ ਜਿਹੜਾ ਡੇਰਾ ਬਾਬਾ ਨਾਨਕ 'ਚੋਂ ਜਿਥਾਇਆ ਮੈਂ ਉਹਨਾਂ ਸਾਰਿਆਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦਾ ਜਿੰਨਾ ਆਮ ਆਦੀ ਪਾਰਟੀ ਲਈ ਰਾਤ ਇਹਨ ਇੱਕ ਕਰਕੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ ਬਲਾਗ ਪ੍ਰਦਾਨ ਹੋਣ ਚੇਅਰਮੈਨ ਸਫਾਨ ਹੋਣ ਪਿੰਡਾਂ ਦੇ ਵਾਡਾਂ ਦੇ ਹੋਣ ਪ੍ਰਧਾਨ ਸਾਹਿਬ ਸਾਡੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਚੇਚੇ ਤੌਰ ਤੇ ਮੈਂ ਅਜ ਕਲਾਨੌਰ ਚ ਆਇਆ ਤਾਂ ਜਦੋਂ ਮੈਂ ਕਲਾਨੌਰ ਜਾਣ ਕੇ ਆਪਣੇ ਸਾਥੀਆਂ ਨੂੰ ਮਿਲਿਆ ਉਹਨਾਂ ਨੇ ਵੀ ਕਿਹਾ ਕਿ ਕਲਾਨੌਰ ਚ ਵੀ ਬੜੀ ਵੱਡੀ ਪੱਧਰ ਤੇ ਤੁਸੀਂ ਜਿਹੜੀ ਜਿੱਤ ਪ੍ਰਾਪਤ ਕੀਤੀ ਆ ਮੈਂ ਕਲਾਨੌਰ ਵਾਸੀਆਂ ਦਾ ਵੀ ਆਪਣੇ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਆਮਾਦੀ ਪਾਰਟੀ ਲਈ ਰਾਤ ਦਿਨ ਕੰਮ ਕੀਤਾ। ਉਹਨਾਂ ਦਾ ਵੀ ਧੰਨਵਾਦ ਨਾਲ ਦੇ ਪਿੰਡਾਂ ਦਾ ਕਸਬਿਆਂ ਦਾ ਜਿਨ੍ਹਾਂ ਜਿੰਨਾ ਵੀ ਆਪਣੇ ਪਿੰਡਾਂ ਚੋਂ ਜਿਤਾਇਆ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਆਉਣ ਵਾਲੇ ਸਮੇਂ 'ਚ ਮੈਂ ਉਮੀਦ ਕਰਦਾ ਹਾਂ ਕਿ ਆਮਾਦੀ ਪਾਰਟੀ ਲਈ ਸਾਰੇ ਵਰਕਰ ਰਾਤ ਦਿਨ ਇੱਕ ਕਰਕੇ ਮਿਹਨਤ ਕਰਕੇ ਆਮਾਦੀ ਪਾਰਟੀ ਨੂੰ ਬਲੰਦੀਆਂ ਤੇ ਪਹੁੰਚਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡਣਗੇ। ਇੰਨਾ ਹੀ ਕਹਿੰਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਅਤੇ ਬਲਾਉਣਾ ਵਾਹਿਗੁਰੂ ਜੀ ਦਾ ਖਾਲਸਾ ਸਿਰ ਵਾਹਿਗੁਰੂ ਜੀ ਦਾ। ਉਹ ਜਿਹੇ ਤਰ੍ਹਾਂ ਕਿਉਂ ਜਾਬ ਦਾ ਖਤਮ ਹੋ ਰਿਹਾ ਹੈ ਤੇ ਹੁਣ ਪਿੰਡ ਕੀ ਵਿਕਾਸ ਕਰ ਜਾਂ ਬੜੀ ਕੀ ਆਪਣੀ ਪਾਰਟੀ ਕਰੀ। ਦੇਖੋ ਪਾਰਟੀ ਦਾ ਜਿਹੜਾ ਅਗਲਾ ਸੀਗਾ ਹੁਣ ਜਿਵੇਂ ਇਲੈਕਸ਼ਨ ਦੁਬਾਰਾ ਡੇਰਾ ਬਾਬਾ ਨਾਨਕ ਚ ਹੋਣੀ ਆ ਤੇ ਮੇਰੇ ਖਿਆਲ ਕਹਿੰਦੇ ਕੀ ਜਿਹੜੀ ਹਰਿਆਣਾ ਵਿੱਚ ਇਲੈਕਸ਼ਨ ਜਿਹੜੀ ਸਤੰਬਰ ਮਹੀਨੇ ਚ ਜਿਹੜੀ 9 ਹੋਣੀਆਂ ਤੇ ਜਿਹੜੀਆਂ ਜਿੰਮਨੀ ਇਲੈਕਸ਼ਨਾਂ ਵਾ ਉਹ ਵੀ ਜਿਹੜੀਆਂ ਨਾ ਉਹਦੇ ਮੁਤਾਬਕ ਤੇ ਜਲਦੀ ਜਿਹੜੀ ਜਿੰਮਨੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ। ਉਹਦੇ ਜਿਹੜਾ ਬੱਬਾ ਨਾਨਕ ਦੀ ਵੀ ਜਿਮਨੀ ਚੋਣ ਜਿਹੜੀ ਹੋਣੀ ਆ ਤਾਂ ਮੈਨੂੰ ਉਮੀਦ ਪੂਰੀ ਆ ਕਿ ਡੇਰਾ ਬੱਬਾ ਨਾਨਕ ਦੇ ਵੋਟਰ ਸਪੋਰਟਰ ਇਸ ਜਿਮਨੀ ਚੋਣ 'ਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਕੇ ਆਪਣਾ ਜਿਹੜਾ ਮੈਦਾਵਾ ਉਹ ਜ਼ਰੂਰ ਨਹੀਂ ਵਿਧਾਨ ਸਭਾ 'ਚ ਭੇਜਣਗੇ ਕਲਨੌਰ ਦੀ ਪੰਚਾਇਤ ਬਾਰੇ ਕੀ ਸੋਚਿਆ ਮੇਰੇ ਕੋ ਮੈਂ ਕਲਨੌਰ ਦੇ ਵਸਨੀਕਾਂ ਨੂੰ ਪਹਿਲਾਂ ਵੀ ਮਿਲ ਚੁੱਕਿਆ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਆਪਣਾ ਸਲਾਹ ਕਰ ਲਓ ਕਿ ਤੁਸੀਂ ਨਗਰ ਪੰਚਾਇਤ ਚਾਹੁੰਦੇ ਹੋ ਕੋ ਪੰਚਾਇਤਾਂ ਚਾਹੁੰਦੇ ਹੋ ਜਿਹੜਾ ਵੀ ਲੋਕ ਫੈਸਲਾ ਕਰਨਗੇ ਕਲਾਨੌਰ ਦੇ ਵਾਸੀ ਮੈਂ ਉਹ ਪੈਰੇ ਤੇ ਉਹਨਾਂ ਨਾਲ ਹਰ ਗੱਲ ਨਾਲ ਸਹਿਮਤ ਹੋਊਗਾ ਕਿ ਕਲਾਨੌਰ ਵਾਸੀਆਂ ਦੀ ਆਪਣੀ ਹੈ ਕਿ ਜੋ ਵਿਚਾਰਨਗੇ ਮੈਂ ਕਲਾਨੌਰ ਵਾਸੀਆਂ ਦੇ ਬਿਲਕੁਲ ਨਾਲ